pashuon ਦੇ ਵਿੱਚ ਥਨੈਲਾ ਰੋਗ, ਜਿਸ ਕਰਕੇ ਥਣਾਂ ਦੇ ਵਿੱਚ ਸੋਜਸ਼ ਹੋ ਜਾਂਦੀ ਹੈ ਅਤੇ ਚੱਡਾ ਲਾਲ ਰੰਗ ਦਾ ਹੋ ਜਾਂਦਾ ਅਤੇ ਪਸ਼ੂ ਥਣ ਨੂੰ ਹੱਥ ਨਹੀਂ ਲਗਾਉਣ ਦਿੰਦਾ, ਲੱਤਾਂ ਮਾਰਦਾ। ਪਸ਼ੂ ਪਾਲਕ ਨੂੰ ਜਿਹੜੀ ਧਾਰ ਕੱਢਣੀ ਬਹੁਤ ਔਖੀ ਹੋ ਜਾਂਦੀ ਆ ਅਤੇ ਪਸ਼ੂ ਦਾ ਜਿਹੜਾ ਦੁੱਧ ਆ ਉਹ ਵੀ ਪੀਣ ਦੇ ਯੋਗ ਨਹੀਂ ਰਹਿੰਦਾ। ਦੁੱਧ ਪੀਲੇ ਰੰਗ ਦਾ ਗਾੜ੍ਹਾ ਜਿਹਾ ਦੁੱਧ ਹੋ ਜਾਂਦਾ, ਦੁੱਧ ਦੇ ਵਿੱਚ ਛਿੱਦੀਆਂ ਆਉਂਦੀਆਂ ਨੇ। ਕਈ ਵਾਰੀ ਥਣਾਂ ਦੇ ਵਿੱਚੋਂ ਖੂਨ ਵੀ ਆਉਣ ਲੱਗ ਜਾਂਦਾ ਅਤੇ ਪੂਰੇ ਦਾ ਪੂਰਾ ਜਿਹੜਾ ਥਣ ਹੈ ਮਰ ਜਾਂਦਾ। ਕਈ ਵਾਰੀ ਸਮੱਸਿਆ ਇੱਕ ਤੋਂ ਵੱਧ ਥਣਾਂ ਦੇ ਵਿੱਚ ਵੀ ਇਹ ਜਿਹੜੀ ਹੋ ਜਾਂਦੀ ਆ। ਕਈ ਵਾਰੀ ਗੱਲ ਇੰਨੀ ਵੱਧ ਜਾਂਦੀ ਆ ਵੀ ਆਪਾਂ ਨੂੰ ਥਣ ਬੰਦ ਕਰਨ ਤੱਕ ਦੀ ਨੌਬਤ ਆ ਜਾਂਦੀ ਆ, ਤਾਂ ਕਿ ਬਿਮਾਰੀ ਵੱਧ ਕੇ ਦੂਸਰੇ ਹੋਰ ਥਣਾਂ ਤੱਕ ਨਾ ਪਹੁੰਚੇ। ਕਈ ਵਾਰੀ ਪੂਰਾ ਚੱਡਾ ਵੀ ਖਰਾਬ ਇਹਦੇ ਨਾਲ ਹੋ ਸਕਦਾ। ਮੱਝਾਂ ਗਾਵਾਂ ਦੀ ਇਹ ਇੱਕ ਬਹੁਤ ਵੱਡੀ ਪ੍ਰੋਬਲਮ ਹੈ, ਪਸ਼ੂ ਪਾਲਕਾਂ ਦਾ ਬਹੁਤ ਵੱਡਾ ਆਰਥਿਕ ਨੁਕਸਾਨ ਇਹ ਕਰਦੀ ਹੈ। ਵੀ ਜੇਕਰ ਪਸ਼ੂ ਦਾ ਥਣ ਖਰਾਬ ਹੋ ਜਾਵੇ ਤਾਂ ਕਈ ਵਾਰੀ ਪਸ਼ੂ ਅੱਧੇ ਤੋਂ ਵੀ ਘੱਟ ਰੇਟ 'ਤੇ ਵੇਚਣਾ ਪੈ ਜਾਂਦਾ। ਇਸ ਰੋਗ ਤੋਂ ਬਚਾਅ ਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ? ਜੇਕਰ ਰੋਗ ਲੱਗ ਗਿਆ ਤਾਂ ਫਿਰ ਆਪਾਂ ਕੀ ਇਲਾਜ ਕਰ ਸਕਦੇ ਹਾਂ? ਕਿਹੜੇ ਕਿਹੜੇ ਦੇਸੀ ਨੁਕਤੇ ਨੇ ਜਿਹੜੇ ਆਪਾਂ ਵਰਤ ਸਕਦੇ ਹਾਂ? ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਜਿਹੜੇ ਕਿਸਾਨ ਵੀਰਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰ ਲਓ, ਨਾਲ ਬੈਲ ਵਾਲਾ ਜਿਹੜਾ ਬਟਨ ਹੈ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਹਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ ਅਤੇ ਵੀਡੀਓ ਤੁਹਾਡੇ ਤੱਕ ਮਿਲਦੀ ਰਹੇ, ਤੁਹਾਡੇ ਨਾਲ ਵੀਡੀਓ ਸ਼ੇਅਰ ਹੁੰਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ, ਤਾਂ ਕਿ ਜਿਹੜੀ ਜਾਣਕਾਰੀ ਹੈ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਨਾਲ ਸ਼ੇਅਰ ਹੋ ਸਕੇ। ਥਨੈਲਾ ਰੋਗ ਜਾਂ ਇਹਨੂੰ ਮੈਸਟਾਈਟਿਸ ਵੀ ਆਪਾਂ ਕਹਿੰਦੇ ਹਾਂ, ਜਿਸ ਕਰਕੇ ਪਸ਼ੂ ਨੂੰ ਕਾਫੀ ਪ੍ਰੋਬਲਮ ਆਉਂਦੀ ਆ। ਆਪਾਂ ਨੂੰ ਪਤਾ ਵੀ ਪਸ਼ੂ ਦਾ ਜਿਹੜਾ ਚੱਡਾ ਹੈ ਕਈ ਵਾਰੀ ਲਾਲ ਰੰਗ ਦਾ ਹੋ ਜਾਂਦਾ, ਥਣਾਂ ਦੇ ਵਿੱਚ ਸੋਜਸ਼ ਆ ਜਾਂਦੀ ਹੈ, ਪੂਰੇ ਚੱਡੇ ਦੇ ਵਿੱਚ ਹੀ ਜਿਹੜੀ ਸੋਜਸ਼ ਆ ਜਾਂਦੀ ਹੈ। ਇਹ ਕਈ ਕਾਰਨ ਇਹਦੇ ਹੋ ਸਕਦੇ ਨੇ। ਪਸ਼ੂ ਦੇ ਲੇਵੇ ਦੇ ਉੱਪਰ ਸੱਟ ਲੱਗ ਜਾਵੇ ਤਾਂ ਵੀ ਮੈਸਟਾਈਟਿਸ ਹੋ ਜਾਂਦਾ। ਪਸ਼ੂ ਦਾ ਥਣ ਕਈ ਵਾਰੀ ਥਣ ਥੱਲੇ ਆਉਣ ਦੇ ਨਾਲ ਥਣਾਂ ਦੇ ਵਿੱਚ ਛਿੱਦੀਆਂ ਆਉਣ ਲੱਗ ਜਾਂਦੀਆਂ ਨੇ, ਥਣ 'ਚ ਸੋਜਸ਼ ਆ ਜਾਂਦੀ ਆ। ਕਈ ਵਾਰੀ ਡੰਗਰਾਂ ਵਾਲੇ ਘਰ ਦਾ ਘਰ ਦਾ ਜਿਹੜਾ ਫਰਸ਼ ਆ ਉੱਬੜ ਖੁੱਬੜ ਹੁੰਦਾ, ਉਹਦੀ ਵਜ੍ਹਾ ਨਾਲ ਥਣ ਦਾਬ ਥੱਲੇ ਆ ਜਾਂਦਾ, ਥਣ ਖਰਾਬ ਹੋ ਜਾਂਦਾ। ਘੱਟ ਸਾਫ਼ ਸਫਾਈ ਕਾਰਨ ਵਾਇਰਸ ਐਂਟਰ ਹੋ ਜਾਂਦਾ। ਸਭ ਤੋਂ ਵੱਡੀ ਪ੍ਰੋਬਲਮ ਕੀ ਆ? ਬਾੜੇ ਦੀ ਸਾਫ਼ ਸਫਾਈ ਦੀ ਪ੍ਰੋਬਲਮ ਆਉਂਦੀ ਆ। ਬਰਸਾਤ ਦੇ ਦਿਨਾਂ ਦੇ ਵਿੱਚ ਜਦੋਂ ਮੌਸਮ 'ਚ ਕਾਫੀ ਸਿੱਲ ਹੋਵੇ, ਉਸ ਵੇਲੇ ਇਹ ਰੋਗ ਜਿਹੜਾ ਵੱਡੀ ਮਾਤਰਾ 'ਚ ਫੈਲਦਾ, ਕਿਉਂਕਿ ਆਪਾਂ ਨੂੰ ਪਤਾ ਹੈ ਵੀ ਚਿੱਕੜ ਬਣ ਗਿਆ ਅਤੇ ਸਿੱਲ੍ਹਾ ਜਿਹਾ ਮੌਸਮ ਹੁੰਦਾ ਅਤੇ ਰੋਗ ਕਾਫੀ ਵੱਧ ਜਾਂਦਾ। ਇਹ ਤਾਂ ਹੋ ਗਏ ਇਸ ਰੋਗ ਦੇ ਫੈਲਣ ਦੇ ਕਾਰਨ। ਇਸ ਰੋਗ ਤੋਂ ਬਚਾਅ ਦੇ ਵਾਸਤੇ ਫਿਰ ਆਪਾਂ ਕੀ ਕਰ ਸਕਦੇ ਹਾਂ?
ਤਾਂ ਕਿ ਜਿਹੜਾ ਰੋਗ ਫੈਲੇ ਹੀ ਨਾ, ਕਿਉਂਕਿ ਜੇ ਆਪਾਂ ਰੋਗ ਇਹ ਇੱਕ ਵਾਰੀ ਫੈਲ ਗਿਆ ਫਿਰ ਕੰਟਰੋਲ ਕਰਨਾ ਕਾਫੀ ਔਖਾ ਹੋ ਜਾਂਦਾ ਅਤੇ ਪਸ਼ੂ ਪਾਲਕ ਦਾ ਜਿਹੜਾ ਆਰਥਿਕ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ। ਅਤੇ ਜਿਹੜਾ ਹੋਰ ਵੱਡੀ ਦਿੱਕਤ, ਪਸ਼ੂ ਨੂੰ ਚੋਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਪਸ਼ੂ ਧਾਰ ਕੱਢਣ ਵੇਲੇ ਬਹੁਤ ਔਖ ਮਹਿਸੂਸ ਕਰਦਾ, ਪਸ਼ੂ ਥਣਾਂ ਨੂੰ ਹੱਥ ਨਹੀਂ ਲਾਉਣ ਦਿੰਦਾ ਅਤੇ ਕਈ ਵਾਰ ਤਾਂ ਪਸ਼ੂ ਦੇ ਪਾਲਕ ਦੇ ਸੱਟ ਵੀ ਮਾਰ ਦਿੰਦਾ, ਪਸ਼ੂ ਲੱਤ ਮਾਰਦਾ, ਪਸ਼ੂ ਪਾਲਕ ਨੂੰ ਸੱਟ ਲੱਗਣ ਦਾ ਖਤਰਾ ਹੋ ਜਾਂਦਾ। ਇਸ ਲਈ ਇਸ ਰੋਗ ਤੋਂ ਬਚਾਅ ਦੇ ਵਾਸਤੇ ਸਭ ਤੋਂ ਪਹਿਲਾਂ ਤਾਂ ਆਪਾਂ ਕੀ ਕਰਨਾ ਵੀ ਪਸ਼ੂਆਂ ਵਾਲੇ ਵਾੜੇ ਜਾਂ ਸ਼ੈੱਡ ਦੀ ਸਾਫ਼ ਸਫਾਈ ਦੇ ਉੱਤੇ ਧਿਆਨ ਦੇਣਾ। ਸਾਫ਼ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਹੈ। ਪਸ਼ੂਆਂ ਦੇ ਹੇਠਾਂ ਜਿਹੜਾ ਗਿੱਲ ਨਹੀਂ ਰਹਿਣੀ ਚਾਹੀਦੀ, ਕਿਉਂਕਿ ਗਿੱਲੇ ਥਾਂ 'ਤੇ ਅਤੇ ਚਿੱਕੜ ਦੇ ਵਿੱਚ ਇਹ ਰੋਗ ਬਹੁਤ ਜ਼ਿਆਦਾ ਫੈਲਦਾ। ਦੁਧਾਰੂ ਪਸ਼ੂ ਦੀ ਜਦੋਂ ਆਪਾਂ ਧਾਰ ਕੱਢ ਲੈਂਦੇ ਹਾਂ, ਧਾਰ ਕੱਢਣ ਤੋਂ ਬਾਅਦ ਲਾਲ ਦਵਾਈ ਦੇ ਵਿੱਚ ਜਿਹੜੇ ਪਸ਼ੂ ਦੇ ਥਣ ਨੇ, ਚਾਰੇ ਥਣਾਂ ਨੂੰ ਚੰਗੀ ਤਰ੍ਹਾਂ ਡੋਬ ਦੇਣਾ ਚਾਹੀਦਾ, ਕਿਉਂਕਿ ਲਾਲ ਦਵਾਈ ਦੇ ਨਾਲ ਪਸ਼ੂ ਦੇ ਥਣਾਂ 'ਚ ਜਿਹੜਾ ਵਾਇਰਸ ਆ ਐਂਟਰ ਨਹੀਂ ਹੁੰਦਾ, ਕਿਉਂਕਿ ਲਾਲ ਦਵਾਈ ਐਂਟ ਐਂਟੀ ਬੈਕਟੀਰੀਅਲ ਹੁੰਦੀ ਹੈ। ਬੈਕਟੀਰੀਆ ਥਣਾਂ ਦੇ ਵਿੱਚ ਦਾਖਲ ਹੋ ਕੇ ਥਣ ਨੂੰ ਖਰਾਬ ਕਰਦਾ। ਜੇਕਰ ਆਪਾਂ ਇਹ ਦਵਾਈ ਦੇ ਵਿੱਚ ਚਾਰੇ ਥਣਾਂ ਨੂੰ ਡੋਬ ਦਿੰਦੇ ਹਾਂ ਤਾਂ ਕਿਉਂਕਿ ਥਣਾਂ ਦੇ ਮੂੰਹ ਉਦੋਂ ਖੁੱਲ੍ਹੇ ਹੁੰਦੇ ਨੇ ਅਤੇ ਦਵਾਈ ਮੂੰਹ 'ਤੇ ਲੱਗ ਜਾਂਦੀ ਹੈ ਅਤੇ ਥਣ ਦੇ ਅੰਦਰ ਜਿਹੜਾ ਵਾਇਰਸ ਐਂਟਰ ਨਹੀਂ ਕਰ ਸਕਦਾ। ਇਹ ਬਹੁਤ ਵਧੀਆ ਨੁਕਤਾ ਜਿਹੜਾ ਕਿ ਥਣਾਂ ਦੀਆਂ ਸਾਰੀਆਂ ਬਿਮਾਰੀਆਂ ਤੋਂ ਪਸ਼ੂਆਂ ਨੂੰ ਬਚਾ ਕੇ ਰੱਖਦਾ। ਲਾਲ ਦਵਾਈ ਬਾਜ਼ਾਰ ਦੇ ਵਿੱਚੋਂ ਆਸਾਨੀ ਨਾਲ ਮਿਲ ਜਾਂਦੀ ਹੈ। ਪੋਟਾਸ਼ੀਅਮ ਪਰਮੈਂਗਨੇਟ ਵੀ ਇਹਨੂੰ ਕਹਿੰਦੇ ਨੇ। ਬਾਜ਼ਾਰ ਦੇ ਵਿੱਚੋਂ ਲਾਲ ਦਵਾਈ ਕਹਿ ਕੇ ਆਪਾਂ ਲੈ ਸਕਦੇ ਹਾਂ, ਕੈਮਿਸਟ ਦੀਆਂ ਦੁਕਾਨਾਂ ਤੋਂ ਜਾਂ ਫਿਰ ਆਮ ਜਿਹੜੀਆਂ ਕਰਿਆਨੇ ਦੀਆਂ ਦੁਕਾਨਾਂ ਨੇ, ਇਹ ਦਵਾਈ ਬੜੀ ਆਸਾਨੀ ਨਾਲ ਹੀ ਮਿਲ ਜਾਂਦੀ ਹੈ। ਇਹ ਦਵਾਈ ਆਪਾਂ ਪਸ਼ੂ ਦੀ ਜਿਹੜੀ ਪਾਣੀ ਵਾਲੀ ਖੇਲ ਹੈ ਉਹਦੇ ਵਿੱਚ ਵੀ ਪਾ ਸਕਦੇ ਹਾਂ, ਜਿਹਦੇ ਨਾਲ ਪਾਣੀ ਖਰਾਬ ਨਹੀਂ ਹੁੰਦਾ। ਗਰਮੀਆਂ ਦੇ ਵਿੱਚ ਤਾਂ ਇਹਦੀ ਹੋਰ ਵੀ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿਉਂਕਿ ਹਰ ਤਰ੍ਹਾਂ ਦੇ ਹਾਨੀਕਾਰਕ ਬੈਕਟੀਰੀਆ ਨੂੰ ਇਹ ਦਵਾਈ ਜਿਹੜੀ ਖਤਮ ਕਰ ਦਿੰਦੀ ਹੈ, ਜਿਹਦੇ ਰਾਹੀਂ ਬਿਮਾਰੀਆਂ ਪਸ਼ੂ ਦੇ ਸਰੀਰ 'ਚ ਦਾਖਲ ਹੁੰਦੀਆਂ ਨੇ, ਉਹਨਾਂ ਸਾਰੇ ਬੈਕਟੀਰੀਆ ਨੂੰ ਲਾਲ ਦਵਾਈ ਖਤਮ ਕਰ ਦਿੰਦੀ ਹੈ। ਇੱਕ ਦੂਸਰਾ ਨੁਕਤਾ, ਪਸ਼ੂ ਨੂੰ ਧਾਰ ਕੱਢਣ ਤੋਂ ਬਾਅਦ ਆਪਾਂ ਵੀਹ ਪੱਚੀ ਮਿੰਟ ਤੱਕ ਬੈਠਣ ਨਾ ਦਿਓ, ਕਿਉਂਕਿ ਧਾਰ ਕੱਢਣ ਤੋਂ ਬਾਅਦ ਵੀਹ ਪੱਚੀ ਮਿੰਟ ਤੱਕ ਜਿਹੜੇ ਥਣਾਂ ਦੇ ਮੂੰਹ ਨੇ ਉਹ ਖੁੱਲ੍ਹੇ ਰਹਿੰਦੇ ਨੇ ਅਤੇ ਬੰਦ ਹੋ ਜਾਂਦੇ ਨੇ। ਫਿਰ ਜਿਹੜਾ ਬੈਕਟੀਰੀਆ ਜਦੋਂ ਥਣ ਦੇ ਮੂੰਹ ਬੰਦ ਹੋ ਗਏ, ਫਿਰ ਉਹਦੇ ਅੰਦਰ ਐਂਟਰ ਨਹੀਂ ਕਰ ਸਕਦਾ, ਜਿਹੜਾ ਵਾਇਰਸ ਹੈ ਉਹ ਰੁਕ ਜਾਂਦਾ ਅਤੇ ਥਣ ਖਰਾਬ ਹੋਣ ਤੋਂ ਬਚਿਆ ਰਹਿੰਦਾ। ਜੇਕਰ ਪਸ਼ੂ ਦੇ ਥਣਾਂ ਦੇ ਵਿੱਚ ਹੁਣ ਮੈਸਟਾਈਟਸ ਆ ਗਈ, ਬਿਮਾਰੀ ਆ ਗਈ, ਫਿਰ ਆਪਾਂ ਕੀ ਕਰਨਾ? ਜਿਹੜੇ ਇਹਦੇ ਪਹਿਲਾਂ ਤਾਂ ਘਰੇਲੂ ਇਲਾਜ ਆਪਾਂ ਤਕਰੀਬਨ ਕਾਫੀ ਜਿਹੜੇ ਪਿੰਡਾਂ ਦੇ ਵਿੱਚ ਪੁਰਾਣੇ ਸਿਆਣੇ ਬਜ਼ੁਰਗ ਸੀ ਉਹ ਘਰੇਲੂ ਇਲਾਜ ਇਹਦੇ ਕਰ ਲੈਂਦੇ ਸੀ। ਢਾਈ ਸੌ ਗ੍ਰਾਮ ਆਪਾਂ ਨਿੰਬੂ ਲੈਣੇ ਨੇ, ਪੰਜਾਹ ਗ੍ਰਾਮ ਮਿੱਠਾ ਸੋਡਾ ਅਤੇ ਡੇਢ ਸੌ ਗ੍ਰਾਮ ਮਿੱਠਾ ਤੇਲ, ਜਿਹਨੂੰ ਤਿਲਾਂ ਦਾ ਤੇਲ ਵੀ ਪ ਆਪਾਂ ਕਹਿੰਦੇ ਹਾਂ। ਇਹ ਤਿੰਨੇ ਚੀਜ਼ਾਂ ਪਸ਼ੂ ਨੂੰ ਆਪਾਂ ਦੇ ਸਕਦੇ ਹਾਂ।
ਢਾਈ ਸੌ ਗ੍ਰਾਮ ਨਿੰਬੂ ਚਾਹੇ ਤਾਂ ਕੱਟ ਕੇ ਪਸ਼ੂ ਨੂੰ ਹਰੇ ਚਾਰੇ 'ਚ ਰਲਾ ਕੇ ਦੇ ਦਿਓ, ਜਾਂ ਫਿਰ ਆਪਾਂ ਕੀ ਕਰ ਸਕਦੇ ਹਾਂ ਵੀ ਥੋੜ੍ਹੀ ਜਿਹੀ ਮਾਤਰਾ ਦੇ ਵਿੱਚ ਚੀਨੀ ਲੈ ਕੇ ਉਹਦੀ ਚਾਹਣੀ ਬਣਾ ਲਓ, ਉਹਦੇ ਵਿੱਚ ਨਿੰਬੂ ਪਾ ਦਿਓ। ਇਸੇ ਚਾਹਣੀ ਦੇ ਵਿੱਚ ਤਿਲਾਂ ਦਾ ਤੇਲ ਜਿਹੜਾ ਆਪਾਂ ਪਸ਼ੂ ਨੂੰ ਦੇਣਾ, ਉਹ ਵੀ ਡੇਢ ਸੌ ਗ੍ਰਾਮ ਇਸੇ ਚਾਹਣੀ 'ਚ ਰਲਾ ਦਿਓ ਅਤੇ ਇਹ ਦੋਏ ਚੀਜ਼ਾਂ ਆਪਾਂ ਪਸ਼ੂ ਨੂੰ ਦੇ ਸਕਦੇ ਹਾਂ। ਅਤੇ ਮਿੱਠਾ ਸੋਡਾ ਰਹਿ ਜਾਂਦਾ, ਮਿੱਠਾ ਸੋਡਾ ਪੰਜਾਹ ਗ੍ਰਾਮ ਸੁਬਾਹ ਅਤੇ ਪੰਜਾਹ ਗ੍ਰਾਮ ਸ਼ਾਮ ਨੂੰ ਦਾਣੇ ਦੇ ਵਿੱਚ ਆਪਾਂ ਰਲਾ ਕੇ ਪਸ਼ੂ ਨੂੰ ਦਿੰਦੇ ਹਾਂ। ਜਦੋਂ ਆਪਾਂ ਪਸ਼ੂ ਚੋਂਦੇ ਹਾਂ, ਉਸ ਵੇਲੇ ਦਾਣੇ 'ਚ ਰਲਾ ਕੇ ਪਸ਼ੂ ਨੂੰ ਦੇ ਦਿਓ। ਅਤੇ ਇਹ ਦੇਸੀ ਇਲਾਜ ਥਨੈਲਾ ਰੋਗ ਦੇ ਵਿੱਚ ਬਹੁਤ ਕਾਰਗਰ ਨੇ। ਇਹਦੇ ਨਾਲ ਪਸ਼ੂ ਨੂੰ ਠੀਕ ਹੋਣ 'ਚ ਕਾਫੀ ਮਦਦ ਮਿਲਦੀ ਹੈ। ਇੱਕ ਹੋਮਿਓਪੈਥਿਕ ਦਵਾਈ ਵੀ ਮੈਸਟਾਈਟਿਸ ਦੇ ਵਾਸਤੇ ਆਉਂਦੀ ਹੈ, ਜਿਹੜੀ ਬਹੁਤ ਵਧੀਆ ਕੰਮ ਕਰਦੀ ਹੈ। ਬਾਜ਼ਾਰ ਦੇ ਵਿੱਚੋਂ ਟੀਟਾਸੂਲ ਨਾਂ ਦੇ ਨਾਲ ਇਹਦੀ ਕਿੱਟ ਮਿਲਦੀ ਆ, ਜਿਹਦੇ ਵਿੱਚ ਦੋ ਦੋ ਗੋਲੀਆਂ ਅਤੇ ਥਣਾਂ ਦੇ ਉੱਤੇ ਲਗਾਉਣ ਦੇ ਲਈ ਕਰੀਮ ਹੁੰਦੀ ਆ ਅਤੇ ਪੂਰੀ ਕਿੱਟ ਹੁੰਦੀ ਆ ਇਹ। ਇਹਦੇ ਇਹ ਬਹੁਤ ਕਾਰਗਰ ਕਿੱਟ ਆ। ਜੇਕਰ ਰੋਗ ਜ਼ਿਆਦਾ ਵੱਧ ਜਾਵੇ ਤਾਂ ਇਹ ਕਿੱਟ ਵਰਤੀ ਜਾ ਸਕਦੀ ਹੈ। ਇਹਦੇ ਨਾਲ ਜਿਹੜਾ ਪਸ਼ੂ ਕਾਫੀ ਹੱਦ ਤੱਕ ਠੀਕ ਹੋ ਜਾਂਦਾ, ਪੂਰੀ ਤਰ੍ਹਾਂ ਹੀ ਠੀਕ ਹੋ ਜਾਂਦਾ। ਜੇਕਰ ਆਪਾਂ ਡਾਕਟਰ ਨੂੰ ਵੀ ਬੁਲਾਉਂਦੇ ਹਾਂ ਤਾਂ ਡਾਕਟਰ ਕਾਫੀ ਸਟਰੋਂਗ ਜਿਹੜੇ ਐਂਟੀਬਾਇਓਟਿਕ ਇਹਨਾਂ ਦੇ ਵਾਸਤੇ ਵਰਤਦੇ ਨੇ, ਜਿਹਦੇ ਨਾਲ ਪਸ਼ੂ ਦਾ ਦੁੱਧ ਕਾਫੀ ਘੱਟ ਜਾਂਦਾ। ਪਰ ਜੇਕਰ ਆਪਾਂ ਹੋਮਿਓਪੈਥਿਕ ਦਵਾਈ ਟੀਟਾਸੋਲ ਵਰਤਦੇ ਹਾਂ ਤਾਂ ਇਹਦੇ ਨਾਲ ਜਿਹੜਾ ਦੁੱਧ ਘਟਣ ਦੀ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਨਹੀਂ, ਕਾਫੀ ਘੱਟ ਆਉਂਦੀ ਆ। ਬਿਮਾਰੀ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਤੱਕ ਠੀਕ ਹੋ ਜਾਂਦੀ ਆ। ਸੋ ਦੋਸਤੋ, ਆਪਾਂ ਆਪਣੇ ਪਸ਼ੂ ਨੂੰ ਥਨੈਲਾ ਰੋਗ ਤੋਂ ਬਚਾਉਣ ਦੇ ਵਾਸਤੇ ਲਾਲ ਜਿਹੜੀ ਲਾਲ ਦਵਾਈ ਦੀ ਵਰਤੋਂ ਬਰਸਾਤ ਦੇ ਦਿਨਾਂ 'ਚ ਜ਼ਰੂਰ ਕਰੋ, ਤਾਂ ਕਿ ਰੋਗ ਜਿਹੜਾ ਆਵੇ ਹੀ ਨਾ। ਇਸੇ ਤਰ੍ਹਾਂ ਪਸ਼ੂਆਂ ਵਾਲੇ ਵਾੜੇ ਨੂੰ ਵੀ ਸਾਫ਼ ਸੁਥਰਾ ਰੱਖੀਏ, ਸੁੱਕਾ ਰੱਖੀਏ, ਕਿਉਂਕਿ ਜੇਕਰ ਇੱਕ ਵਾਰ ਰੋਗ ਆ ਜਾਂਦਾ ਤਾਂ ਫਿਰ ਕਈ ਕਈ ਦਿਨ ਪਸ਼ੂ ਨੂੰ ਦਿੱਕਤ ਰਹਿੰਦੀ ਆ, ਪਸ਼ੂ ਤਕਲੀਫ ਕਾਫੀ ਮੰਨਦਾ, ਕਿਉਂਕਿ ਚੱਡੇ ਦੇ ਵਿੱਚ ਸੋਜਸ਼ ਰਹਿੰਦੀ ਆ, ਚੱਡਾ ਲਾਲ ਗੁਲਾਬੀ ਰੰਗ ਦਾ ਹੋ ਜਾਂਦਾ, ਦੁੱਧ ਖਰਾਬ ਹੋ ਜਾਂਦਾ, ਵਰਤੋਂ ਯੋਗ ਨਹੀਂ ਰਹਿੰਦਾ। ਦੁੱਧ ਦਾ ਨੁਕਸਾਨ ਦੇ ਨਾਲ ਨਾਲ ਪਸ਼ੂ ਪਾਲਕ ਦਾ ਆਰਥਿਕ ਨੁਕਸਾਨ ਵੀ ਕਾਫੀ ਹੁੰਦਾ, ਕਿਉਂਕਿ ਇਹਦਾ ਇਲਾਜ ਫਿਰ ਮਹਿੰਗਾ, ਡਾਕਟਰ ਆਪਾਂ ਬੁਲਾਉਂਦੇ ਹਾਂ, ਕਾਫੀ ਕਾਫੀ ਦਿਨ ਇਹਨੂੰ ਇੰਜੈਕਸ਼ਨ ਲੱਗਦੇ ਨੇ ਅਤੇ ਕਾਫੀ ਪੈਸਾ ਖਰਚ ਹੋ ਜਾਂਦਾ। ਇਸ ਲਈ ਆਪਣੇ ਪਸ਼ੂਆਂ ਨੂੰ ਥਨੈਲਾ ਥਨੈਲਾ ਰੋਗ ਤੋਂ ਬਚਾਉਣ ਦੇ ਵਾਸਤੇ ਪਹਿਲਾਂ ਹੀ ਆਪਾਂ ਧਿਆਨ ਰੱਖੀਏ, ਤਾਂ ਕਿ ਜਿਹੜਾ ਰੋਗ ਆਉਣ ਦੀ ਨੌਬਤ ਹੀ ਨਾ ਆਵੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਦੋਸਤੋ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਦੋਸਤੋ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।